ਕੱਲ੍ਹ ਨੂੰ ਇੱਥੇ ਪੁੱਡਾ ਭਵਨ ਦੇ ਬਾਹਰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਕਿਸਾਨਾਂ ਦੇ ਹੱਕ ਦਿਵਾਉਣ ਲਈ, ਉਹਨਾਂ ਦੀ ਜ਼ਮੀਨਾਂ ਤੇ ਪੈ ਰਹੇ ਡਾਕੇ ਦੇ ਹੱਕ ਦੇ ਵਿੱਚ, ਕਿਸਾਨਾਂ ਦੇ ਹੱਕ ਵਿੱਚ ਕੱਲ੍ਹ ਨੂੰ ਇੱਥੇ ਸਰਕਾਰ ਦੇ ਕੰਨ ਪਾੜਨ ਲਈ ਵੱਡਾ ਧਰਨਾ ਲਾਉਣਾ। ਸੋ ਅਸੀਂ ਇੱਥੇ ਇਹ ਜਿਹੜੀ ਜਗ੍ਹਾ ਧਰਨਾ ਲੱਗਣਾ ਜਗ੍ਹਾ ਦੇਖ ਰਹੇ ਸੀ, ਪਰ ਨਾਲ ਹੀ ਚਲੋ ਜਿੱਥੇ ਅਸੀਂ ਇਹ ਪ੍ਰਬੰਧ ਸਾਰੇ ਸੋਹਾਣਾ ਸਾਹਿਬ ਲਈ ਕਰ ਰਹੇ ਸੀ, ਕੁਦਰਤੀ ਅਸੀਂ ਵੀ ਇੱਥੇ ਪਹੁੰਚੇ। ਇੱਕ ਤੁਹਾਨੂੰ ਬੋਰਡ ਦਿਖਾਉਣ ਲੱਗੇ ਇੱਥੇ ਲੱਗਿਆ ਹੋਇਆ, ਮੜਾ ਆਜੋ ਆਜੋ ਸੋਹਾਣਾ ਸਾਹਿਬ, ਤੁਹਾਡਾ ਹਲਕਾ ਫਿਰ ਵੀ ਤੁਹਾਡੇ ਹਲਕੇ 'ਚ ਮੈਂ ਮੈਂ ਤਾਂ ਸੋਹਾਣਾ ਸਾਹਿਬ ਨੂੰ ਆਖਦਾ ਸੀ, ਮੈਂ ਕਿਹਾ ਤੁਹਾਡੇ ਹਲਕੇ ਦਾ ਕਿਤੇ ਮੁੱਖ ਮੰਤਰੀ ਹੋਰ ਤਾਂ ਨਹੀਂ, ਕਿਤੇ ਕਿਤੇ ਮੋਹਾਲੀ ਦਾ ਮੁੱਖ ਮੰਤਰੀ ਲਹਿਦਾ ਹੋਵੇ।
ਸਿਰੇ ਤੱਕ ਨਹੀਂ ਹੈ।
ਥੋੜਾ ਜ਼ੂਮ ਕਰਕੇ ਦਿਖਾਇਓ ਮਾੜਾ ਜਿਹਾ। ਮੁੱਖ ਮੰਤਰੀ ਸਿਹਤ ਯੋਜਨਾ ਹਰ ਪਰਿਵਾਰ ਲਈ ਦਸ ਲੱਖ, ਮਤਲਬ ਇਹਦੇ ਭਗਵੰਤ ਮਾਨ ਦੀ ਫੋਟੋ ਕਿੱਥੇ ਆ? ਕਾਹਦਾ ਮੁੱਖ ਮੰਤਰੀ ਸਾਹਿਬ, ਕਾਹਦੇ ਮੁੱਖ ਮੰਤਰੀ ਹੋ? ਡਮਰੂ ਹੱਥ ਦੇ ਵਿੱਚ ਨੱਚੀ ਜਾਓ ਸਟੇਜਾਂ ਤੇ, ਸਾਰਾ ਪੰਜਾਬ ਬੈਰੀ ਪਾ ਲਿਆ, ਸਾਰਿਆਂ ਨਾਲ ਦੁਸ਼ਮਣੀ ਪਾ ਲਈ, ਝੂਠ ਬੋਲ ਬੋਲ ਕੇ ਆਪਣਾ ਕਿਰਦਾਰ ਖਰਾਬ ਕਰ ਲਿਆ। ਜਿਹੜੇ ਲੋਕ ਭਗਵੰਤ ਮਾਨ ਦੇ ਨਾਂ ਨੂੰ ਜਿਨ੍ਹਾਂ ਨੇ ਵੋਟਾਂ ਪਾਈਆਂ ਤੀਆਂ ਵੀ ਭਗਵੰਤ ਮਾਨ ਘੈਂਟ ਹੈ, ਗੱਲਾਂ ਸੁਣਾਉਂਦਾ ਵਧੀਆ ਕਹਾਣੀਆਂ, ਵੀ ਇਹ ਇਹਦੇ ਵਰਗਾ ਸੱਚਾ ਪੁੱਕਾ ਇਮਾਨਦਾਰ ਤੇ ਇਹਦੇ ਵਰਗਾ ਧਰਮੀ ਰਾਜਾ ਮੁੱਖ ਮੰਤਰੀ ਭਗਵੰਤ ਮਾਨ ਵਰਗਾ ਤਾਂ ਪੰਜਾਬ 'ਚ ਜੰਮਣਾ ਹੀ ਨਹੀਂ। ਜਿੰਨੀ ਕਿਰਦਾਰ ਕੁਸ਼ੀ ਭਗਵੰਤ ਮਾਨ ਨੇ ਪੰਜਾਬ ਦੇ ਲੀਡਰਾਂ ਦੀ ਕਰੀ ਹੈ, ਇੰਨੀ ਤਾਂ ਮੈਨੂੰ ਲੱਗਦਾ ਪੂਰੇ ਵਰਲਡ 'ਚ ਨਹੀਂ ਕਿਸੇ ਦੀ ਕਰੀ, ਕਿਸੇ ਨੇ ਕਿਸੇ ਦੀ ਕਰੀ ਹੋਣੀ। ਮਤਲਬ ਉਹ ਗੱਲਾਂ ਤੋਂ ਇੱਕ ਵਾਰ ਤਾਂ ਸਾਨੂੰ ਵੀ ਐਂ ਲੱਗਣ ਲੱਗ ਜਾਂਦਾ ਤਾ ਵੀ ਯਾਰ ਇੰਨਾ ਘੈਂਟ ਬੰਦਾ, ਬੇਸ਼ੱਕ ਅਸੀਂ ਵਿਰੋਧੀ ਪਾਰਟੀ ਵਾਲੇ ਤੇ, ਕਿਉਂਕਿ ਗੱਲਾਂ ਹੀ ਇੰਨੀਆਂ ਮਾਰਦਾ, ਕੋਈ ਗੱਲਾਂ ਦੀ ਕਲਾ ਹੈ ਉਹਦੇ ਕੋਲ, ਇਹ 'ਚ ਕੋਈ ਸ਼ੱਕ ਨਹੀਂ। ਪਰ ਮਾਨ ਸਾਹਿਬ ਆ ਹੁਣ ਥੋੜੀ ਜ਼ਮੀਰ ਕਿੱਥੇ ਆ? ਫੇਰ ਜ਼ੂਮ ਮਾਰ ਦੋ। ਸੋਹਾਣਾ ਸਾਹਿਬ ਤੁਸੀਂ ਵੀ ਦੱਸੋ ਮਾੜਾ ਜਿਹਾ ਵੀ ਵੀ ਕਾਹਦੇ ਆਪਾਂ ਟੱਟੂਆਂ ਦੇ ਮੁੱਖ ਮੰਤਰੀ ਆ, ਕਾਹਦੇ ਮੁੱਖ ਮੰਤਰੀ ਆ ਆਪਾਂ?
ਹਾਂ ਬਿਲਕੁਲ, ਦੇਖੋ ਇੱਕ
ਗੱਲਾਂ ਦੀ ਬਸ ਕੜਾਹ ਦੇ ਬਸ ਬਣਾਉਟੀ ਡੰਮੀ ਮੁੱਖ ਮੰਤਰੀ। ਮਤਲਬ ਕੇਜਰੀਵਾਲ ਹੱਥ ਬੰਨੀ ਬੈਠਾ ਵੀ ਲੈ ਮੁੱਖ ਮੰਤਰੀ ਸਿਹਤ ਯੋਜਨਾ, ਮੁੱਖ ਮੰਤਰੀ ਦੀ ਫੋਟੋ ਹੀ ਨਹੀਂ ਵਿੱਚ। ਮੁੱਖ ਮੰਤਰੀ ਸਿਹਤ ਯੋਜਨਾ ਕਾਹਦੀ ਹੋਈ ਹੈ? ਹਰਾ ਪੈਨ, ਮੁੱਖ ਮੰਤਰੀ ਦੀ ਸੀਟ, ਪੱਲੇ ਹੱਲੇ ਕੱਖ ਨਹੀਂ ਹੈ ਆਪਣੇ। ਮੁੱਖ ਮੰਤਰੀ ਸਾਹਿਬ ਜ਼ਮੀਰ ਨੂੰ ਜਗਾਓ, ਤੁਸੀਂ ਪੰਜਾਬੀਆਂ ਦੇ ਮੁੱਖ ਮੰਤਰੀ ਹੋ, ਕੱਲੀ ਆਮ ਆਦਮੀ ਪਾਰਟੀ ਦੇ ਨਹੀਂ। ਮਾੜੀ ਮੋਟੀ ਅਣਖ ਤੇ ਗੈਰਤ ਦਾ ਕੰਡਾ ਲਿਆਓ ਮਾਨ ਸਾਹਿਬ, ਮਾੜੀ ਮੋਟੀ ਧੌਣ ਚ ਕਿੱਲਾ ਫਸਾਓ ਆਪਣੇ। ਕਿਉਂ ਜਮੇ ਹੀ ਮੁੱਚ ਗਏ ਆਪਾਂ? ਕਿਉਂ ਆ ਆਪਣੀ ਲੱਸੀ ਕਰਾ ਰਹੇ? ਘੱਟੋ ਘੱਟ ਚਲੋ ਠੀਕ ਆ ਤੁਹਾਡੀ ਪਾਰਟੀ ਦਾ ਪ੍ਰਧਾਨ ਤਾਂ ਫੋਟੋ ਲਾ ਦੇ ਕੇਜਰੀਵਾਲ ਦੀ ਨਾਲ, ਪਰ ਤੇਰੀ ਤਾਂ ਫੋਟੋ ਹੈ ਹੀ ਨਹੀਂ ਯਾਰ ਉਰੇ। ਹੁਣ ਮੈਨੂੰ ਇਹ ਨਹੀਂ ਸਮਝ ਆਉਂਦੀ ਫਿਰ ਅਸੀਂ ਕਿਵੇਂ ਨਾ ਕਹੀਏ ਕਿ ਸੁਪਰ ਮੁੱਖ ਮੰਤਰੀ ਕੇਜਰੀਵਾਲ। ਸੋਹਾਣਾ ਸਾਹਿਬ ਤੁਸੀਂ ਵੀ ਤੁਹਾਡੇ ਹਲਕੇ 'ਚ ਬੋਰਡ ਲੱਗਿਆ ਵਾ, ਤੁਸੀਂ ਵੀ ਚਾਨਣਾ ਪਾ ਦਿਓ।
ਬਿਲਕੁਲ, ਇਹ ਦੇਖੋ ਇਹ ਹਾਸੋਹੀਣੀ ਗੱਲ ਲੱਗ ਰਹੀ ਹੈ ਸਾਨੂੰ ਤਾਂ ਇਹ ਕਿ ਪੜ੍ਹੇ ਲਿਖੇ ਸ਼ਹਿਰ ਦੇ ਵਿੱਚ ਅੱਜ ਜਿਹੜੇ ਦਿੱਲੀ ਵਾਲੇ ਜਿਨ੍ਹਾਂ ਦਾ ਪੰਜਾਬ ਨਾਲ ਕੋਈ ਸਰੋਕਾਰ ਨਹੀਂ, ਸਭ ਭਗਵੰਤ ਸਿੰਘ ਮਾਨ ਸਾਹਿਬ ਨੂੰ ਵੋਟਾਂ ਪਾ ਕੇ ਲੋਕਾਂ ਨੇ ਬੜੀ ਆਸ ਤੇ ਉਮੀਦ ਨਾਲ ਮੁੱਖ ਮੰਤਰੀ ਪੰਜਾਬ ਚੁਣਿਆ ਸੀਗਾ। ਪਰ ਅੱਜ ਸਾਡੀ ਤਰਾਸਦੀ ਹੈ ਕਿ ਭਗਵੰਤ ਮਾਨ ਸਾਹਿਬ ਜਿਹੜੀ ਕਹਿੰਦੇ ਸੀਗੇ ਵੀ ਮੈਂ ਬਹੁਤ ਆਮ ਘਰਾਂ ਦਾ ਆਮ ਉਹ ਅੱਜ ਵੀ ਮੈਂ ਕਦੇ ਲਿਪਿਆ ਨਹੀਂ, ਮੈਂ ਦਬਿਆ ਨਹੀਂ, ਪਰ ਮਾਨ ਸਾਹਿਬ ਤੁਸੀਂ ਤਾਂ ਮੇਰੇ ਖਿਆਲ ਨਾਲ ਹੱਦਾਂ ਹੀ ਪਾਰ ਕਰਕੇ ਲਿਪਣ ਦੀਆਂ ਔਰ ਦਬਣ ਦੀਆਂ। ਸੋ ਇਸ ਕਰਕੇ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਪੰਜਾਬੀਆਂ ਨੂੰ ਮਜ਼ਾਕ ਦੇ ਪਾਤਰ ਨਾ ਬਣਾਓ। ਤੁਸੀਂ ਪੰਜਾਬ ਦੇ ਮੁੱਖ ਮੰਤਰੀ ਹੋ, ਹਰੇਕ ਕੰਮ ਤੁਹਾਡੇ ਜਿੰਮੇ ਲੱਗਣਾ ਤੇ ਹਰੇਕ ਕੰਮ 'ਚ ਤੁਹਾਡੀ ਅਗਵਾਈ ਚਾਹੀਦੀ ਹੈ ਪੰਜਾਬ ਨੂੰ, ਇਹ ਦਿੱਲੀ ਵਾਲਿਆਂ ਦੀ ਅਗਵਾਈ ਨਹੀਂ ਚਾਹੀਦੀ। ਸੋ ਇਸ ਕਰਕੇ ਤੁਹਾਨੂੰ ਬੇਨਤੀ ਹੈ ਕਿ ਇਹਦੇ ਵੱਲ ਧਿਆਨ ਦਿਓ। ਅੱਜ ਅਸੀਂ ਨਹੀਂ ਗੱਲ ਕਰ ਰਹੇ, ਅੱਜ ਪੰਜਾਬ ਦਾ ਹਰ ਨੌਜਵਾਨ, ਪੰਜਾਬ ਦਾ ਹਰ ਬਜ਼ੁਰਗ, ਹਰ ਭੈਣ, ਹਰ ਮਾਂ ਪੰਜਾਬ ਦੀ ਇਹ ਸੋਚ ਰਹੀ ਹੈ ਕਿ ਕਿਹੜੇ ਵਕਤ ਅਸੀਂ ਇਹ ਇਹ ਮਾੜੀ ਸਿਹਤ ਨੂੰ ਇਹ ਸਰਕਾਰ ਬਣਾਈ ਸੀਗੀ। ਧੰਨਵਾਦ।
ਇਹ ਸਿਰਫ ਇਹੀ ਦਿਖਾਇਆ ਕਿ ਤੁਸੀਂ ਚੋਣ ਆਹ ਮੈਨੀਫੈਸਟੋ ਜਿਹੜਾ ਬਣਾਇਆ ਜ਼ਮੀਨਾਂ ਐਕਵਾਇਰ ਕਰਨ ਵਾਲਾ, ਉਹ 'ਚ ਲਿਖਿਆ ਹੋਇਆ ਕਿ ਦਿੱਲੀ ਦਾ ਤਜਰਬਾ ਬੋਲਦਾ, ਮਤਲਬ ਪਾਲਿਸੀ ਦਿੱਲੀ ਤੋਂ ਬਣ ਕੇ ਆਈ ਆ। ਮੁੱਖ ਮੰਤਰੀ ਦੇ ਸਾਈਨਾਂ ਬਿਨਾਂ ਚੀਫ ਸੈਕਟਰੀ ਨੂੰ ਤੁਸੀਂ ਪਾਵਰ ਦੇਈ ਬੈਠੇ ਹੋ। ਮਤਲਬ ਕਾਹਦੇ ਆਪਾਂ ਮੁੱਖ ਮੰਤਰੀ ਆ ਯਾਰ? ਇਤਿਹਾਸ ਦੇ ਵਿੱਚ ਕੀ ਮੂੰਹ ਲੈ ਕੇ ਜਾਏਗਾ ਭਗਵੰਤ ਮਾਨ ਸਿਆਂ? ਬਥੇਰਾ ਝੂਠ ਬੋਲਿਆ, ਬਥੇਰੀਆਂ ਗੱਲਾਂ ਰੇੜਿਆਂ ਤੇ ਖੜ ਖੜ ਕੇ, ਪੁਲਾਂ ਤੇ ਖੜ ਖੜ ਕੇ, ਟਪੂਸੀਆਂ ਮਾਰ ਮਾਰ ਕੇ, ਝੂਠ ਬੋਲ ਬੋਲ ਕੇ। ਇੰਨਾ ਝੂਠ ਮੈਨੂੰ ਲੱਗਦਾ ਇਤਿਹਾਸ 'ਚ ਨਹੀਂ ਕਿਸੇ ਨੇ ਬੋਲਿਆ ਹੋਣਾ ਜਿੰਨਾ ਤੈਂ ਬੋਲਿਆ। ਹਰ ਰੋਜ਼ ਨਵੀਆਂ ਕਹਾਣੀਆਂ। ਤੇ ਇੱਕ ਪਾਸੇ ਤਾਂ ਕਹਿੰਦਾ ਕਿ ਜ਼ਮੀਨਾਂ ਅਸੀਂ ਧੱਕੇ ਨਾਲ ਖੋਹਣੀਆਂ ਨਹੀਂ, ਆਪਣੀ ਮਰਜ਼ੀ ਨਾਲ ਦਿਓ। ਦੂਜੇ ਪਾਸੇ ਕਾਨੂੰਨ ਦੇ ਵਿੱਚ ਇਹ ਲਿਖ ਕੇ ਪਾ ਰਹੇ ਹੋ, ਦਿਖਾ ਰਹੇ ਹੋ, ਤੁਹਾਡੇ ਆਪਣੀ ਸਾਈਡ ਤੇ ਪਿਆ ਵੀ ਜਿਹੜਾ ਕਿਸਾਨ ਜ਼ਮੀਨ ਨਹੀਂ ਦਊਗਾ ਉਹ ਖੇਤੀ ਤਾਂ ਕਰ ਸਕਦਾ, ਪਰ ਉਹਨੂੰ ਕਿਸੇ ਵੀ ਆਪਣੀ ਕੋਈ ਪੋਲਟਰੀ ਫਾਰਮ, ਕੋਈ ਇੰਡਸਟਰੀ, ਕੋਈ ਫਾਰਮ ਹਾਊਸ ਕੁਝ ਵੀ ਬਣਾਉਣ ਲਈ ਜਿਹੜੀ ਆਗਿਆ ਉਹ ਨਹੀਂ ਦਿੱਤੀ ਜਾਊਗੀ। ਮਤਲਬ ਇਹਦਾ ਮਤਲਬ ਇਹ ਸਾਰੀ ਇੰਨੇ ਹਜ਼ਾਰ ਏਕੜ ਐਕਵਾਇਰ ਕਰਕੇ ਲੈਂਡ ਪੂਲਿੰਗ ਦੇ ਰਾਹੀਂ ਵੱਡਾ ਲੋਨ ਲੈ ਕੇ ਤੁਸੀਂ ਦਿੱਲੀ ਨੂੰ ਪੈਸੇ ਭੇਜ ਦੇਣੇ ਆ ਤੇ ਇਤਿਹਾਸ ਦੇ ਵਿੱਚ ਲਾਹਨਤਾਂ ਤੈਨੂੰ ਪੈਣੀਆਂ ਭਗਵੰਤ ਮਾਨ ਸਿਆਂ। ਇਹ ਕੇਜਰੀਵਾਲ ਨੇ ਤਾਂ ਲੈ ਕੇ ਕਰਕੇ ਸਮਾਨ ਇਕੱਠਾ ਜਾਣਾ ਆ। ਅਸੀਂ ਪੁੱਡਾ ਭਵਨ ਦੇ ਬਾਹਰ ਖੜੇ ਆ, ਮੈਨੂੰ ਪਤਾ ਲੱਗਿਆ ਇੱਥੇ ਵੀ ਅੰਦਰ ਟੀਮ ਬੈਠੀ ਹੈ ਇਹਨਾਂ ਦੀ, ਕਿਉਂਕਿ ਹਰੇਕ ਦਫ਼ਤਰ 'ਚ ਬੈਠੀ ਹੈ, ਇੱਥੇ ਵੀ ਦਿੱਲੀ ਟੀਮ ਬੈਠੀ ਆ। ਹਰੇਕ ਦਫ਼ਤਰਾਂ ਦੇ ਵਿੱਚ ਦਿੱਲੀ ਦੀਆਂ ਟੀਮਾਂ ਲੈ ਕੇ ਲੈਪਟਾਪ ਆਪਣੇ ਬੈਠੀਆਂ ਨੇ ਹਿਸਾਬ ਕਿਤਾਬ, ਕਿਉਂਕਿ ਇਹ ਤਾਂ ਸਭ ਤੋਂ ਅਮੀਰ ਮਹਿਕਮਾ, ਵੱਡਾ ਰੈਵਨਿਊ ਇਹ ਤੋਂ ਸਰਕਾਰ ਤੋਂ, ਸਰਕਾਰ ਨੂੰ ਆਮਦਨ ਇਹ ਤੋਂ ਗਮਾਡਾ ਤੋਂ ਆਉਂਦੀ ਆ, ਪੁੱਡਾ ਤੋਂ ਆਉਂਦੀ ਆ। ਸੋ ਉਹਦੇ ਬਾਹਰ ਬੋਰਡ ਲੱਗਿਆ, ਮੈਂ ਤਾਂ ਹੈਰਾਨੀ ਰਹਿ ਗਏ, ਅਸੀਂ ਹੈਰਾਨ ਹੋ ਗਏ ਵੀ ਮੁੱਖ ਮੰਤਰੀ ਸਿਹਤ ਯੋਜਨਾ ਤੇ ਮੁੱਖ ਮੰਤਰੀ ਦੀ ਫੋਟੋ ਹੀ ਨਹੀਂ, ਫੋਟੋ ਕੇਜਰੀਵਾਲ ਦੀ। ਮਤਲਬ ਮੁੱਖ ਮੰਤਰੀ ਸਿਆਂ ਤੈਨੂੰ ਤਾਨਾ ਵੀ ਆ ਤੇ ਤੇਰੇ ਨਾਲ ਰੋਸ ਵੀ ਆ ਤੇ ਤੈਨੂੰ ਮਿਹਣਾ ਵੀ ਆ ਤੇ ਤੈਨੂੰ ਲਾਹਨਤਾਂ ਵੀ ਨੇ ਕਿ ਮਾੜਾ ਮੋਟਾ ਅਣਖ ਗੈਰਤ ਨੂੰ ਜਗਾ ਲਾ, ਆਪਣੀ ਫੋਟੋ ਤਾਂ ਲਵਾ ਲਾ ਘੱਟੋ ਘੱਟ ਨਾਲ। ਅਸੀਂ ਉਹ ਧਰਨਾ ਲਾ ਦਿੰਦੇ ਹਾਂ, ਅਸੀਂ ਰੌਲਾ ਪਾ ਲੈਂਦੇ ਹਾਂ। ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਬੇਨਤੀ ਕਰਦਾ ਕਿ ਧਰਨੇ ਧੁਰਨੇ ਮਾਰੋ ਕੇਜਰੀਵਾਲ ਦੇ ਘਰ ਦੇ ਬਾਹਰ, ਕਿ ਘੱਟੋ ਘੱਟ ਮੁੱਖ ਮੰਤਰੀ ਦੀ ਫੋਟੋ ਤਾਂ ਲਾ ਦਿਓ ਨਾਲ। ਕੱਲੀ ਕੇਜਰੀਵਾਲ ਦੀ ਇੱਕ ਵਾਰ ਫੇਰ ਦਿਖਾ ਦੇ ਲਾਸਟ ਦੇ ਵਿੱਚ, ਜਿਹੜੇ ਬਾਅਦ ਚੋਂ ਜੁੜੇ ਆ, ਕਿ ਮੁੱਖ ਮੰਤਰੀ ਸਿਹਤ ਯੋਜਨਾ ਤੇ ਮੁੱਖ ਮੰਤਰੀ ਦੀ ਫੋਟੋ ਹੀ ਨਹੀਂ ਆ। ਸੋ ਮਾਨ ਸਾਹਿਬ, ਇਹ ਲਾਹਨਤਾਂ ਨੇ ਤੁਹਾਨੂੰ। ਕੱਲ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਇੱਥੇ ਪਹੁੰਚ ਰਹੇ ਨੇ। ਕਿਸਾਨਾਂ ਨੂੰ ਬੇਨਤੀ ਹੈ, ਅਕਾਲੀ ਦਲ ਦੇ ਵਰਕਰਾਂ ਨੂੰ ਬੇਨਤੀ ਹੈ ਕਿ ਵੱਡੇ ਪੱਧਰ ਤੇ ਆਪਣੇ ਆਪਣੇ ਸਾਧਨਾਂ ਰਾਹੀਂ ਵੱਡੇ ਪੱਧਰ ਤੇ ਇਕੱਠੇ ਹੋ ਕੇ ਆ ਦੱਸੋ
ਖੜੇ ਪੰਜਾਬ ਚ ਮਾੜਾ ਦਫ਼ਤਰ।
ਅਬਾ ਇਹ ਹਾਲਾਤ ਨੇ ਬਸ। ਉਹ ਕਹਿੰਦੇ ਬੋਰਡ ਦੇ ਥੱਲੇ ਪੜੇ ਹੀ ਨਹੀਂ ਆਪਾਂ ਨੇ ਵੀ ਬੋਰਡ ਲੱਗਿਆ ਹੋਇਆ ਮੋਹਾਲੀ ਤੇ ਮਿਊਨਿਸਪਲ ਭਵਨ ਚੰਡੀਗੜ੍ਹ ਤੋਂ ਬੋਰਡ ਬਣ ਕੇ, ਮਤਲਬ ਪਤਾ ਨਹੀਂ ਕੀ ਘਾਚਾ ਮਾਚਾ ਚੱਲੀ ਜਾਂਦਾ, ਕਿੱਥੋਂ ਕੀ ਕਿਵੇਂ ਕਿੱਧਰ ਨੂੰ ਕੀ ਪੈਸਾ ਜਾਈ ਜਾਂਦਾ। ਸੋ ਮਾਨ ਸਾਹਿਬ, ਤੁਹਾਨੂੰ ਲਾਹਣਤਾਂ ਵੀ ਨੇ, ਮਿਹਣੇ ਵੀ ਨੇ ਤੇ ਫਟਲਾਣਤੀਆਂ ਵੀ ਨੇ ਕਿ ਮਾੜੀ ਮੋਟੀ ਜ਼ਮੀਰ ਨੂੰ ਜਗਾ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਨੂੰ ਸਾਰੇ ਵੱਡੇ ਪੱਧਰ ਤੇ ਇਸ ਧਰਨੇ ਦੇ ਵਿੱਚ ਪਹੁੰਚੋ ਤੇ ਇਸ ਧਰਨੇ ਦੇ ਵਿੱਚ ਸਰਕਾਰ ਦੇ ਕੰਨ ਪਾੜੋ ਤਾਂ ਕਿ ਕਿਸਾਨਾਂ ਦੀਆਂ ਜ਼ਮੀਨਾਂ ਬਚਾ ਸਕੀਏ।